ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਦੋਸਤੋ, ਮੈਂ ਵੈਦ ਗੁਰਮੀਤ ਸਿੰਘ ਖਾਲਸਾ, ਆਪ ਜੀ ਨੂੰ ਪਤਾ ਹੀ ਹੈ, ਤੇ ਸਰਦਾਰ ਅਮਰਜੀਤ ਸਿੰਘ ਜੀ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ। ਇਹਨਾਂ ਨੂੰ ਕੁਝ ਦਿੱਕਤਾਂ ਸਨ, ਸਰੀਰ ਦੇ ਰੋਗ ਸਨ, ਉਹ ਇਹਨਾਂ ਦੇ ਕਵਰ ਹੋਏ। ਆਪਾਂ ਇਹਨਾਂ ਦੇ ਮੂੰਹ ਜ਼ਬਾਨੀ ਸੁਣਦੇ ਹਾਂ। ਹਾਂਜੀ ਭਾਈ ਸਾਹਿਬ ਜੀ।
ਹਾਂਜੀ, ਮੈਂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਕਿਸ ਚੀਜ਼ ਦੀ ਤਕਲੀਫ ਸੀ ਆਪ ਜੀ ਨੂੰ?
ਮੈਂ ਜੀ ਅੱਜ ਤੋਂ 6 ਮਹੀਨੇ ਪਹਿਲਾਂ ਡਾਕਟਰ ਸਾਹਿਬ ਕੋਲੇ ਆਇਆ ਸੀਗਾ ਤੇ ਜਦੋਂ ਇਹਨਾਂ ਨੇ ਨਬਜ ਦੇਖੀ ਮੇਰੀ, ਜਿਹੜੇ ਜਿਹੜੇ ਮੈਨੂੰ ਪ੍ਰੋਬਲਮਾਂ ਸੀਗੀਆਂ ਉਹ ਡਾਕਟਰ ਸਾਹਿਬ ਨੇ ਆਪ ਹੀ ਦੱਸਤੀਆਂ।
ਠੀਕ ਹੈ ਜੀ।
ਵਾਤ, ਪਿੱਤ, ਕਫ, ਇਹ ਤਿੰਨੇ ਮੇਰੇ ਖਰਾਬ ਹੋਏ ਹੋਏ ਸੀਗੇ, ਲੀਵਰ ਫੈਟੀ ਸੀਗਾ। ਤੇ ਫਿਰ ਉਹ ਦੇਖ ਕੇ ਡਾਕਟਰ ਸਾਹਿਬ ਮੈਨੂੰ ਕਹਿੰਦੇ ਵੀ ਤੈਨੂੰ 6 ਮਹੀਨੇ ਦਵਾਈ ਖਾਣੀ ਪਊਗੀ, ਹੋ ਜਾਊਗਾ ਜਮਾਂ ਠੀਕ। ਉੱਦਾਂ ਤਾਂ ਫਰਕ ਤਾਂ 5 ਦਿਨਾਂ 'ਚ ਹੀ ਪੈ ਜਾਊਗਾ। ਮੇਰੇ ਆ ਮਗਰ ਜਦੋਂ ਮੈਂ ਪੈਂਦਾ ਹੁੰਦਾ ਸੀਗਾ, ਇੱਥੇ ਚੰਗਿਆੜੇ ਨਿਕਲਦੇ ਹੁੰਦੇ ਸੀ ਸਰੀਰ 'ਚੋਂ। ਅੱਧਾ ਅੱਧਾ ਘੰਟਾ ਮੈਂ ਮੰਜੇ ਤੇ ਆਇਆ ਖੁਰਕੀ ਜਾਣਾ ਬਹੁਤ ਔਖਾ ਹੁੰਦਾ। ਮੈਂ ਫਿਰ 2 ਦਿਨਾਂ 'ਚ ਹੀ ਮੇਰੇ ਉਹ ਚੰਗਿਆੜੇ ਹਟ ਗਏ, ਘਟ ਗਏ ਸੀਗੇ।
ਠੀਕ ਹੈ। ਘਟ ਗਏ।
ਫਿਰ ਮੈਂ ਡਾਕਟਰ ਸਾਹਿਬ ਨੇ ਮੈਨੂੰ 15 ਦਿਨ ਦੀ ਦਵਾਈ ਦਿੱਤੀ ਸੀ।
ਠੀਕ ਹੈ।
ਜਦੋਂ ਮੈਂ 15 ਦਿਨ ਬਾਅਦ ਆਇਆ, ਮੇਰੇ ਚਿਹਰੇ ਤੇ ਲਾਲੀ, ਮੈਂ ਖੁਸ਼ ਪੂਰਾ। ਡਾਕਟਰ ਸਾਹਿਬ ਨੇ ਦੇਖ ਕੇ ਹੱਸ ਪਏ, ਕਹਿੰਦੇ ਕਿਉਂ ਕਿਵੇਂ?
ਠੀਕ ਹੈ।
ਮੈਂ ਬਹੁਤ ਠੀਕ ਹਾਂ ਜੀ। ਕਿਉਂ ਮੈਂ ਰਾਤ ਨੂੰ ਸੌਂ ਨਹੀਂ ਸੀ ਸਕਦਾ ਜੀ, ਬਹੁਤ ਜ਼ਿਆਦਾ ਮੈਨੂੰ ਤਕਲੀਫ ਆਉਂਦੀ ਸੀਗੀ। ਫਿਰ ਮੈਨੂੰ ਡਾਕਟਰ ਸਾਹਿਬ ਨੇ 6 ਮਹੀਨੇ ਕਿਹਾ ਸੀ, 4.5 ਮਹੀਨਿਆਂ 'ਚ ਹੀ ਡਾਕਟਰ ਸਾਹਿਬ ਨੇ ਮੇਰੀ ਨਬਜ ਦੇਖ ਕੇ ਕਹਿਤਾ ਸੀ ਵੀ ਦਵਾਈ ਹੁਣ ਹੋਰ ਦੇਣੀ ਨੀ, ਤੈਨੂੰ ਦੇਣੀ ਨਹੀਂ, ਵੀ ਹੁਣ ਤੂੰ ਬਿਲਕੁਲ ਠੀਕ ਹੈ। ਮੈਂ ਠੀਕ ਵੀ ਹਾਂ ਜੀ, ਭੁੱਖ ਵੀ ਲੱਗਦੀ ਹੈ ਮੈਨੂੰ ਤੇ ਨੀਂਦ ਵੀ ਵਧੀਆ ਆਉਂਦੀ ਹੈ। ਤੇ ਹੁਣ ਵੀ ਆਹ ਦਵਾਈ ਮੈਂ ਉਹਦੀ ਮਰਜ਼ੀ ਨਾਲ ਹੀ ਲੈ ਕੇ ਜਾਂਦਾ ਵੀ ਮੈਂ ਚੱਲ ਠੀਕ ਰਹੂੰਗਾ, ਮਾੜਾ ਮੋਟਾ ਕਦੇ ਕਦਾਈ ਲੈ ਲੈਂਦਾ ਮੈਂ।
ਆ ਠੀਕ ਹੈ, ਠੀਕ ਹੈ।
ਹਾਂਜੀ, ਮੈਂ ਹੁਣ ਬਹੁਤ ਠੀਕ ਹਾਂ ਜੀ। ਮੈਂ ਪਿੰਡ ਸੰਘੇੜੇ ਤੋਂ, ਅਗਵਾੜ ਬਾਲਾ ਪੱਤੀ, ਬਹੁਤ ਠੀਕ ਠਾਕ ਹਾਂ ਹੁਣ ਮੈਂ ਜੀ।
ਚਲੋ, ਵਾਹਿਗੁਰੂ ਮਿਹਰ ਕਰੇ।
ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਦੋਸਤੋ, ਆਪਣਾ ਤਾਂ ਮਕਸਦ ਇਹੀ ਹੈ ਵੀ ਜੇ ਕੋਈ ਆਉਂਦਾ ਤੇ ਉਹ ਵਧੀਆ ਤਰੀਕੇ ਨਾਲ ਮਹਾਰਾਜ ਦੀ ਕਿਰਪਾ ਨਾਲ ਠੀਕ ਹੋਵੇ ਤੇ ਆਯੁਰਵੇਦ ਦਾ ਪ੍ਰਚਾਰ ਹੋਵੇ। ਜੋ ਸਹੀ ਆਯੁਰਵੇਦ ਹੈਗਾ, ਸਹੀ ਲੋਕਾਂ 'ਚ ਪਹੁੰਚਣਾ ਚਾਹੀਦਾ, ਕਿਉਂਕਿ ਵਾਤ, ਪਿੱਤ, ਕਫ ਇਹ ਪ੍ਰਕਿਰਤੀਆਂ ਦੇਖੇ ਤੋਂ ਬਿਨਾਂ ਰੋਗ ਦਾ ਪਤਾ ਨਹੀਂ ਲੱਗਦਾਗਾ। ਇਹਨਾਂ ਰੋਗਾਂ ਦੇ ਮੁਤਾਬਕ ਹੀ ਭੋਜਨ ਫਿਰ ਕਰਨਾ ਪੈਂਦਾ, ਵਾਤ ਦੇ ਮੁਤਾਬਕ, ਪਿੱਤ ਦੇ ਮੁਤਾਬਕ। ਉਹ ਸਾਰਾ ਬੰਦਾ ਜਿਵੇਂ ਜਿਵੇਂ ਪਰਹੇਜ਼ ਰੱਖਦਾ, ਉਵੇਂ ਉਵੇਂ ਉਹਨੇ ਠੀਕ ਹੋਣਾ ਹੁੰਦਾ। ਬੰਦੇ ਦਾ ਪਰਹੇਜ਼ ਵੀ ਉਹਦੇ ਨਾਲ ਨਾਲ ਕਾਊਂਟ ਹੁੰਦਾ। ਸੋ ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।